ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸ਼ਾਮ ਦੇ ਵੱਜੇ ਹੋਏ ਨੇ ਤਿੰਨ, ਅੱਜ ਆਪਾਂ ਸਾਢੇ ਕੁ ਤਿੰਨ ਵੱਜ ਗਏ ਤੇ ਮੈਂ ਤੇ ਬੀਬੀ ਸ਼ਾਪ ਤੋਂ ਥੋੜੀ ਦੇਰ ਲਈ ਆ ਗਈਆਂ ਸੀਗੀਆਂ, ਘੰਟਾ ਕੁ ਮੈਂ ਕਿਹਾ ਚੱਲ ਰੈਸਟ ਕਰਦੇ ਹਾਂ ਜਾ ਕੇ, ਤੇ ਹੁਣ ਜਾਵਾਂਗੇ ਘੰਟੇ ਕੁ ਨੂੰ ਚਾਹ ਪੀ ਕੇ। ਤੇ ਉਨੀ ਦੇਰ 'ਚ ਮੈਂ ਕਿਹਾ ਮੈਂ ਭੈਣਾਂ ਲਈ ਇੱਕ ਰੈਸਪੀ ਬਣਾ ਦਾਂ, ਮੇਰੇ ਦਿਮਾਗ ਦੇ ਵਿੱਚ ਅਟਕੀ ਹੋਈ ਸੀ ਬੜੇ ਦਿਨਾਂ ਦੀ। ਇੰਨੀ ਵਧੀਆ ਰੈਸਪੀ ਹੈ ਜੀ ਔਰ ਮਿੰਟੋ ਮਿੰਟੀ ਬਣਨ ਵਾਲੀ ਰੈਸਪੀ ਹੈ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਖਿਲਾਓਗੇ ਤਾਂ ਬੱਚੇ ਵੀ ਵਾਰ-ਵਾਰ ਮੰਗਣਗੇ। ਅਗਰ ਤੁਹਾਡੇ ਗੈਸਟ ਆਏ ਆ ਉਹਨਾਂ ਲਈ ਖਿਲਾ ਉਹਨਾਂ ਨੂੰ ਖਿਲਾ ਦੇ ਤਾਂ ਇੱਕ ਨਵੀਂ ਚੀਜ਼ ਹੈ। ਔਰ ਗੈਸਟ ਤਾਂ ਮੈਨੂੰ ਲੱਗਦਾ ਫਿਰ ਚਾਰ ਪੰਜ ਦਿਨ ਰਹਿਣਗੇ, ਉਹਨਾਂ ਨੇ ਤਾਂ ਜਾਣਾ ਹੀ ਨਹੀਂ ਆ ਵੀ ਇਹ ਤਾਂ ਬੜੀ ਵਧੀਆ ਚੀਜ਼ ਖਵਾਤੀ ਹੈ। ਤੇ <laughs> ਲਓ ਜੀ, ਇਹ ਤਾਂ ਸੀ ਮਜ਼ਾਕ ਦੀ ਗੱਲ। ਅਗਰ ਤੁਸੀਂ ਕਿਸੇ ਨੂੰ ਵੀ ਖਵਾਓਗੇ ਤਾਂ ਅਗਲਾ ਵਾਹ ਵਾਹ ਕਰ ਉੱਠੂਗਾ। ਔਰ ਇੰਨੀ ਕੁ ਟੇਸਟੀ ਰੈਸਪੀ ਬਣਦੀ ਹੈ, ਜਿੰਨੀ ਟੇਸਟੀ ਰੈਸਪੀ ਬਣਦੀ ਹੈ ਤੇ ਬੜੀ ਛੇਤੀ ਬਣਨ ਵਾਲੀ ਰੈਸਪੀ ਹੈਗੀ ਹੈ। ਔਰ ਬੱਚਿਆਂ ਨੂੰ ਦੁਪਹਿਰੇ ਜਦੋਂ ਰੋਟੀ ਨਹੀਂ ਖਾਣੀ ਚਾਹੁੰਦੇ ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਬਣਾ ਕੇ ਦੇ ਸਕਦੇ ਹੋ। ਘਰ 'ਚ ਬਣਾਓਗੇ ਹੈਲਦੀ ਵੀ ਹੋਣਗੀਆਂ ਔਰ ਟੇਸਟੀ ਵੀ ਹੋਣਗੀਆਂ। ਚਲੋ ਸ਼ੁਰੂ ਕਰਦੇ ਹਾਂ ਜੀ। ਅੱਜ ਆਪਾਂ ਵੇਸਣ ਆ ਜਿਹੜਾ, ਵੇਸਣ ਬਹੁਤ ਅੱਛਾ ਹੁੰਦਾ ਆਪਣੇ ਖਾਣ ਲਈ ਵੀ ਔਰ ਸਕਿਨ ਤੇ ਲਾਉਣ ਲਈ ਵੀ। ਤੇ ਵੇਸਣ ਆ ਜਿਹੜਾ ਅੱਜ ਆਪਾਂ ਇਸ ਰੈਸਪੀ ਦੇ ਵਿੱਚ ਯੂਜ਼ ਕਰਨ ਲੱਗੇ ਹਾਂ। ਸੋ ਸ਼ੁਰੂ ਕਰਦੇ ਹਾਂ। ਪਿਆਜ਼ ਟਮਾਟਰ ਵਗੈਰਾ ਮੈਂ ਕੱਟ ਕੇ ਰੱਖੇ ਹੋਏ ਨੇ ਪਹਿਲਾਂ ਹੀ ਤਾਂ ਕਿ ਵੀਡੀਓ ਬਹੁਤ ਜ਼ਿਆਦਾ ਲੰਬਾ ਨਾ ਹੋ ਜਾਏ ਵਲੌਗ, ਹਨਾ, ਤੇ ਇਸ ਕਰਕੇ ਆਪਾਂ ਜਲਦੀ ਜਲਦੀ ਕੰਮ ਕਰਾਂਗੇ। ਚਲੋ ਸ਼ੁਰੂ ਕਰਦੇ ਹਾਂ ਜੀ ਹੁਣ ਆਪਾਂ ਬਣਾਉਣਾ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹ ਬੇਸਣ ਲਿਆ ਹੈਗਾ ਇਹਨੂੰ ਇਸ ਬਰਤਨ 'ਚ ਪਾ ਲੈਂਦੇ ਹਾਂ, ਛਾਣਿਆ ਹੋਇਆ, ਸਾਫ਼ ਕੀਤਾ ਹੋਇਆ। ਤੇ ਇਹਦੇ ਵਿੱਚ ਹੀ ਨਾ ਥੋੜਾ ਜਿਹਾ ਬੇਸਣ ਲੈ ਲਿਆ ਆਪਾਂ, ਮੈਨੂੰ ਲੱਗਦਾ ਛੋਟੀ ਕੌਲੀ ਹੋਊਗੀ ਬੇਸਣ ਦੀ। ਇਹਦੇ 'ਚ ਆਪਾਂ ਟੇਸਟ ਦੇ ਅਕੋਰਡਿੰਗਲੀ ਨਮਕ ਮਿਰਚਾ ਜਿਹੜਾ ਉਹ ਥੋੜਾ ਜਿਹਾ ਪਾ ਲਓ, ਕਿਉਂਕਿ ਬਾਕੀ ਆਪਾਂ ਉਹਦੇ 'ਚ ਪਾ ਲਾਂਗੇ ਜਿਹੜਾ ਮਸਾਲਾ ਰੈਡੀ ਕੀਤਾ ਹੋਇਆ। ਥੋੜਾ ਥੋੜਾ ਨਮਕ ਮਿਰਚਾ ਜਿਹੜਾ ਆਪਾਂ ਇਹਦੇ 'ਚ ਪਾ ਲੈਂਦੇ ਹਾਂ ਬੇਸਣ ਦੇ ਵਿੱਚ, ਠੀਕ ਹੈ ਜੀ। ਬੇਸਣ ਤੋਂ ਨਾ ਬੜੀਆਂ ਵਧੀਆ ਰੈਸਪੀਆਂ ਬਣਦੀਆਂ ਨੇ ਜੀ। ਅੱਗੇ ਸਬਜ਼ੀ ਵੀ ਬਣਾ ਕੇ ਦਿਖਾਈ ਸੀ ਤੁਹਾਨੂੰ ਮੈਂ, ਬੜੀ ਅੱਛੀ ਸਬਜ਼ੀ ਬਣਦੀ ਹੈ, ਠੀਕ ਹੈ। ਲਓ ਜੀ, ਇਹ ਆਪਣੇ ਕੋਲੇ ਜੀਰੇ ਜਮੈਣ ਦਾ ਜਿਹੜਾ ਭੁੰਨ ਕੇ ਤੇ ਪੇਸਟ ਬਣਾ ਕੇ ਪਾਊਡਰ ਬਣਾ ਕੇ ਰੱਖਿਆ ਹੋਇਆ, ਉਹ ਪਾ ਲਿਆ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਇਹਦਾ ਘੋਲ ਰੈਡੀ ਕਰਦੇ ਹਾਂ, ਬੈਟਰ ਰੈਡੀ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਬੇਸਣ ਦੇ ਪੂੜੇ ਬਣਾਉਣੇ ਹੁੰਦੇ ਆ ਨਾ, ਉਸ ਤਰ੍ਹਾਂ ਦਾ ਬੈਟਰ ਚਾਹੀਦਾ ਆਪਾਂ ਨੂੰ, ਠੀਕ ਹੈ ਜੀ। ਲਓ ਵਾਹਿਗੁਰੂ।
ਲਓ ਜੀ, ਮੇਰੇ ਖਿਆਲ ਨਾਲ ਕੰਸਿਸਟੈਂਸੀ ਸਹੀ ਹੈ, ਇਸ ਤੋਂ ਜ਼ਿਆਦਾ ਪਤਲਾ ਆਪਾਂ ਨਹੀਂ ਕਰਨਾ ਹੈਗਾ। ਤੇ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹਦੀ ਕੰਸਿਸਟੈਂਸੀ। ਲਓ, ਸਹੀ ਹੈ, ਬਹੁਤ ਜ਼ਿਆਦਾ ਨਹੀਂ ਪਤਲਾ ਕਰਨਾ ਹੈਗਾ ਇਹਨੂੰ ਆਪਾਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ। ਠੀਕ ਹੈ ਜੀ, ਆਹ ਲਓ, ਹੁਣ ਮੈਂ ਤੁਹਾਨੂੰ ਦਿਖਾਉਣੀ ਹਾਂ। ਬਹੁਤ ਵਧੀਆ ਬੈਟਰ ਬਣ ਕੇ ਰੈਡੀ ਹੋ ਗਿਆ ਆਪਣਾ। ਤੇ ਇਹ ਆਪਾਂ ਪਿਆਜ਼ ਤੇ ਟਮਾਟਰ ਲੰਬੇ ਲੰਬੇ ਕੱਟੇ ਹੋਏ ਨੇ ਪਿਆਜ਼, ਤੇ ਆਹ ਟਮਾਟਰ ਦੋ ਕੱਟੇ ਹੋਏ ਨੇ, ਤੇ ਦੋ ਵੱਡੇ ਵੱਡੇ ਮੈਂ ਪਿਆਜ਼ ਲਏ ਸੀਗੇ, ਉਹ ਆਪਾਂ ਕੱਟ ਕੇ ਰੱਖ ਲਏ ਨੇ। ਤੇ ਮੈਂ ਹੁਣ ਗੈਸ ਜਲਾਉਣੀ ਆ। ਤੇ ਹੁਣ ਆਪਾਂ ਕੀ ਕਰਨਾ ਹੈ, ਲਓ ਇਹ 'ਚ ਮੈਂ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾ ਲੂੰਗੀ। ਤੁਸੀਂ ਕੁਛ ਵੀ ਪਾ ਸਕਦੇ ਹੋ, ਦੇਸੀ ਘਿਓ ਪਾ ਸਕਦੇ ਹੋ, ਹਨਾ। ਰਿਫਾਈਨਡ ਨੂੰ ਅਵੋਇਡ ਕਰ ਲਿਓ, ਦੇਸੀ ਘਿਓ ਪਾ ਲਓ ਜਾਂ ਤੇਲ ਪਾ ਲਓ। ਲਓ ਜੀ, ਆਪਾਂ ਸਰੋਂ ਦਾ ਤੇਲ ਪਾ ਲਿਆ। ਲਓ ਜੀ, ਇਹਦੇ ਵਿੱਚ ਆਪਾਂ ਪਾ ਲਿਆ ਸਰੋਂ ਦਾ ਤੇਲ ਤੇ ਇੱਧਰ ਰੱਖਿਆ ਹੋਇਆ ਆਪਣਾ ਤਵਾ, ਤੇ ਤਵੇ ਨੂੰ ਆਪਾਂ ਲਾਵਾਂਗੇ ਥੋੜ੍ਹਾ ਜਿਹਾ ਘੀ ਤੇ ਉਹਦੇ 'ਚ ਪਾ ਲੈਂਦੇ ਹਾਂ ਥੋੜ੍ਹਾ ਜਿਹਾ ਜੀਰਾ ਜਮੈਣ। ਨਾਲ ਨਾਲ ਦੋਨੋਂ ਕੰਮ ਕਰਦੇ ਰਹਾਂਗੇ। ਥੋੜ੍ਹਾ ਜਿਹਾ ਹਜੇ ਨਾ ਤੇਲ ਹੈ ਜਿਹੜਾ ਉਹ ਕੱਚਾ ਹੈਗਾ, ਥੋੜ੍ਹਾ ਜਿਹਾ ਗਰਮ ਹੋ ਜਾਊਗਾ ਜਦੋਂ, ਫੇਰ ਪਾਵਾਂਗੇ ਇਹਦੇ ਵਿੱਚ ਆਪਾਂ ਜੀਰਾ ਜਮੈਣ ਵਗੈਰਾ। ਤੇ ਉਨੀ ਦੇਰ ਆਪਾਂ ਇੱਧਰ ਕੰਮ ਕਰ ਲੈਂਦੇ ਹਾਂ। ਤਵੇ ਨੂੰ ਥੋੜ੍ਹਾ ਘੀ ਲਾਵਾਂਗੇ, ਘੀ ਨਾਲ ਚੋਪੜ ਲਿਓ ਥੋੜ੍ਹਾ ਜਿਹਾ ਤਵੇ ਨੂੰ। ਠੀਕ ਹੈ ਜੀ, ਤਵਾ ਹੋ ਗਿਆ ਆਪਣਾ ਗਰਮ। ਲਓ, ਅੱਗੇ ਦਿਖਾਉਣੀ ਆ ਤੁਹਾਨੂੰ ਮੈਂ ਕੀ ਕਰਨਾ ਹੁਣ ਆਪਾਂ। ਜਿਹੜਾ ਬੈਟਰ ਬਣਾਇਆ ਹੋਇਆ ਸੀ, ਇਹ ਇੱਕ ਚਮਚ ਪਾਤਾ ਆਪਾਂ ਇੱਥੇ। ਠੀਕ ਹੈ ਜੀ, ਇੱਕ ਚਮਚ ਪਾ ਕੇ ਦੇਖ ਲੈਣੀ ਆ ਮੈਂ ਸਾਈਡ ਤੇ। ਵੈਸੇ ਨਾ ਮੇਰਾ ਤਵਾ ਥੋੜ੍ਹਾ ਜਿਹਾ ਢਾਲੂ ਜਿਹਾ ਹੈਗਾ, ਇਹ ਢਲ ਹੀ ਨਾ ਜਾਵੇ ਜੇ ਮੈਂ ਇੱਥੇ ਪਾਤਾ ਤਾਂ। ਸਹੀ ਰਹਿ ਗਿਆ, ਨਹੀਂ ਢਲਿਆ ਹੈਗਾ, ਓਕੇ ਆ। ਠੀਕ ਹੈ ਜੀ, ਲਓ ਇੱਕ ਇੱਥੇ ਪਾ ਲੈਂਦੇ ਆ ਤੇ ਫਿਰ ਇਕੱਠੇ ਹੀ ਬਣ ਕੇ ਰੈਡੀ ਹੋ ਜਾਣਗੇ। ਬਹੁਤ ਵਧੀਆ ਰੈਸਪੀ ਹੈ ਜੀ, ਤੁਸੀਂ ਨਾ ਮਿੰਟੋ ਮਿੰਟ ਹੀ ਰੈਡੀ ਹੋਣ ਵਾਲੀ ਹੈ, ਕੁਛ ਵੀ ਟਾਈਮ ਨਹੀਂ ਲੱਗਦਾ ਇਹਦੇ 'ਤੇ।
ਲਓ ਲਓ ਜੀ, ਬਣ ਗਿਆ ਇੱਕ। ਇਸ ਤਰ੍ਹਾਂ ਕਰਕੇ ਬਸ ਜਿਹੜੇ ਜਿਹੜੇ ਬਣੀ ਜਾਣਗੇ, ਉਹਨਾਂ ਨੂੰ ਆਪਾਂ ਉਲਟਾਈ ਚੱਲਾਂਗੇ ਇਦਾਂ। ਮੈਂ ਤੁਹਾਨੂੰ ਇਦਾਂ ਟੇਢੇ ਕਰਕੇ ਦਿਖਾਉਣੀ ਆ, ਇਸ ਤਰ੍ਹਾਂ ਬਣੇ ਹੋਏ ਨੇ। ਉਧਰ ਆਪਣਾ ਗੈਸ ਮੈਂ ਸਿਮ ਤੇ ਕਰ ਦਿੰਨੀ ਆ ਹੁਣ, ਕਿਉਂਕਿ ਜ਼ਿਆਦਾ ਹੀ ਤਵਾ ਗਰਮ ਹੋ ਗਿਆ। ਲਓ ਜੀ, ਲਓ ਜੀ, ਸਾਰੇ ਇਦਾਂ ਕਰਕੇ ਆਪਾਂ ਥੱਲਤੇ ਨੇ ਤੇ ਗੈਸ ਕਰਤੀ ਸਿਮ ਤੇ, ਕਿਉਂਕਿ ਫਿਰ ਇਹ ਸੜਨ ਲੱਗ ਜਾਣਗੇ ਜੇ ਆਪਾਂ ਸਿਮ ਤੇ ਨਾ ਕਰੀ ਤਾਂ, ਕਿਉਂਕਿ ਤਵਾ ਬਹੁਤ ਜ਼ਿਆਦਾ ਗਰਮ ਹੋ ਗਿਆ ਪਹਿਲਾਂ ਹੀ ਆਪਣਾ। ਲਓ ਜੀ, ਇਹ ਹੌਲੀ ਹੌਲੀ ਬਣ ਜਾਣਗੇ। ਉਨੀ ਦੇਰ 'ਚ ਆਪਣਾ ਉਧਰ ਪੈਨ ਆ ਜਿਹੜਾ, ਉਹ ਵੀ ਆਇਲ ਰੈਡੀ ਹੋ ਗਿਆ। ਉਹਦੇ 'ਚ ਵੀ ਆਪਾਂ ਜੀਰਾ ਜਮੈਣ ਪਾ ਦਿੰਨੇ ਆ, ਨਾਲ ਦੀ ਨਾਲ ਉਹ ਕੰਮ ਚੱਲਦਾ ਰਹੂਗਾ। ਤੇ ਪਿਆਜ਼ ਤੇ ਟਮਾਟਰ ਵੀ ਪਾ ਦਾਂਗੇ ਨਾਲ ਨਾਲ ਹੀ ਆਪਾਂ। ਲਓ ਜੀ, ਤੁਸੀਂ ਤਵੇ ਵੱਲ ਧਿਆਨ ਰੱਖੋ, ਉਹ ਤਾਂ ਆਪਣਾ ਬਣਦਾ ਰਹਿਣਾ ਹੌਲੀ ਹੌਲੀ। ਲਓ, ਹਜੇ ਥੋੜੇ ਥੋੜੇ ਕੱਚੇ ਨੇ, ਇਸ ਕਰਕੇ ਆਪਾਂ ਇਹਨਾਂ ਨੂੰ ਹਜੇ ਚੱਕਦੇ ਨਹੀਂ ਹੈਗੇ। ਇੰਨੀ ਵਧੀਆ ਚੀਜ਼ ਹੈ ਜੀ, ਹੈਲਦੀ ਚੀਜ਼ ਹੈ ਇਹ। ਤੁਸੀਂ ਇਹ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ, ਆਪ ਵੀ ਖਾਓ ਤੇ ਬੱਚਿਆਂ ਨੂੰ ਵੀ ਖਵਾਓ। ਜਿਵੇਂ ਜਿਵੇਂ ਬਣੀ ਜਾਣਗੇ, ਆਪਾਂ ਇਹਨਾਂ ਨੂੰ ਚੱਕੀ ਜਾਵਾਂਗੇ। ਲਓ, ਗੈਸ ਥੋੜ੍ਹੀ ਜਿਹੀ ਨਾ ਮੀਡੀਅਮ ਤੇ ਹੀ ਰੱਖ ਲਿਓ, ਦੇਖ ਕੇ ਜੇ ਚੈੱਕ ਕਰ ਲਿਓ ਬਸ, ਜੇ ਸੜਨ ਲੱਗ ਜਾਣ ਤਾਂ ਇਹਨੂੰ ਘੱਟ ਕਰ ਲਿਓ ਗੈਸ ਨੂੰ। ਉਹ ਹੁਣ ਭੈਣਾਂ ਨੂੰ ਪਤਾ ਹੀ ਆ, ਰੋਟੀ ਵੀ ਤਾਂ ਬਣਾਉਂਦੀਆਂ ਹੀ ਆ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਸਾਰੇ ਰੈਡੀ ਕਰ ਲਾਂਗੇ। ਤੁਹਾਨੂੰ ਪਤਾ ਲੱਗ ਹੀ ਗਿਆ ਕਿ ਕਿਸ ਤਰ੍ਹਾਂ ਬਣਾਉਣੇ ਨੇ ਆਪਾਂ ਹੁਣ ਇਹ, ਠੀਕ ਹੈ। ਲਓ, ਇਹ ਮੈਨੂੰ ਥੋੜ੍ਹਾ ਜਿਹਾ ਹਜੇ ਕੱਚਾ ਲੱਗਦਾ, ਇਸ ਲਈ ਮੈਂ ਦੁਬਾਰਾ ਰੱਖ ਦਿੰਦੀ ਹਾਂ। ਲਓ ਚੱਕੋ। ਲਓ ਜੀ, ਇਸ ਤਰ੍ਹਾਂ ਹੀ ਇੱਕ ਪੂਰ ਆਪਾਂ ਹੋਰ ਪਾ ਦਿੰਦੇ ਹਾਂ ਇਹਦੇ 'ਤੇ, ਇੱਕ ਇੱਕ ਚਮਚ ਕਰਕੇ। ਲਓ ਜੀ, ਇੱਧਰ ਆਪਣਾ ਆ ਇੱਕ ਪੂਰ ਹੋਰ ਪਾਇਆ ਹੋਇਆ ਇੱਧਰ ਆਪਾਂ, ਤੇ ਇਹ ਬਣ ਰਹੇ ਨੇ ਆਪਣੇ ਪਿਆਜ਼ ਤੇ ਟਮਾਟਰ, ਤੜਕਾ ਰੈਡੀ ਹੋ ਰਿਹਾ। ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ, ਸੌਫਟ ਹੋ ਜਾਣ ਜਿਹੜੇ। ਤੇ ਇੱਧਰ ਆਪਣਾ ਪੂਰ ਪਾਇਆ ਹੋਇਆ ਇੱਕ ਇਹਦੇ ਤੇ, ਠੀਕ ਹੈ ਜੀ। ਇਹਨੂੰ ਢੱਕ ਦਿੰਦੇ ਹਾਂ ਹਜੇ ਆਪਾਂ। ਚਲੋ ਜੀ, ਹਜੇ ਉਹ ਰੈਡੀ ਹੋ ਰਹੇ ਨੇ, ਆਪਣਾ ਪੂਰ ਪਾਇਆ ਹੋਇਆ ਤਵੇ ਤੇ, ਤੇ ਉਧਰ ਆਪਣਾ ਤੜਕਾ ਰੈਡੀ ਹੋ ਰਿਹਾ। ਉਨੀ ਦੇਰ 'ਚ ਮੈਂ ਤੁਹਾਡੇ ਨਾਲ ਗੱਲ ਕਰ ਲਾਂ। ਮੈਂ ਨਾ ਕਿਸੇ ਭੈਣ ਨੇ ਕਮੈਂਟ ਕੀਤਾ ਸੀਗਾ ਕੱਲ੍ਹ ਵਾਲੇ ਵਲੌਗ ਦੇ ਵਿੱਚ, ਜਦੋਂ ਮੈਂ ਬੀਬੀ ਨੂੰ ਕਿਹਾ ਸੀ ਵਲੌਗ ਦੇ ਵਿੱਚ ਕਿ ਬੀਬੀ ਟੂਟੀ ਬੰਦ ਕਰ ਦੇ, ਹਨਾ, ਤੇ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ ਰੋਹਬ ਮਾਰਨ ਵਾਲੀ। ਤੇ ਦੋ ਤਿੰਨ ਭੈਣਾਂ ਨੇ ਕਮੈਂਟ ਕੀਤੇ, ਕਹਿੰਦੇ ਤੁਸੀਂ ਬੀਬੀ ਤੇ ਰੋਹਬ ਮਾਰਿਆ, ਵੈਰੀ ਬੈਡ, ਹਨਾ। ਤੇ ਜੇ ਇਹੋ ਜਿਹੀ ਕੋਈ ਗੱਲ ਹੁੰਦੀ ਤੇ ਮੈਂ ਵਿੱਚੋਂ ਕੱਟ ਦੇਣਾ ਸੀਗਾ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹੋਈ ਨਾ। ਇਹਦੇ 'ਚ ਕੋਈ ਫੋਰਮੈਲਿਟੀ ਨਹੀਂ ਹੁੰਦੀ ਜੀ, ਆਪਣੇ ਮਾਂ-ਬਾਪ ਦੇ ਵਿੱਚ, ਬੱਚਿਆਂ ਦੇ ਵਿੱਚ ਕੋਈ ਫੋਰਮੈਲਿਟੀ ਨਹੀਂ ਹੁੰਦੀ। ਸਾਡੇ 'ਚ ਕੋਈ ਇਹੋ ਜਿਹੀ ਫੋਰਮੈਲਿਟੀ ਨਹੀਂ ਆ ਕਿ ਸਾਨੂੰ ਐਂ ਲੱਗੇ ਕਿ ਅਸੀਂ ਰੋਹਬ ਮਾਰਿਆ। ਰੋਹਬ ਨਹੀਂ ਮਾਰਿਆ, ਉਹ ਮੇਰਾ ਨੈਚੁਰਲ ਵੇ ਆਫ ਟਾਕਿੰਗ ਸੀਗਾ। ਮੈਂ ਨੈਚੁਰਲੀ ਉੱਦਾਂ ਹੀ ਕਹਿ ਤਾ ਇਹਨਾਂ ਨੂੰ ਸੁਤੇ ਸੁਭਾਏ ਵੀ ਟੂਟੀ ਬੰਦ ਕਰ ਦੇ, ਜਿਸ ਤਰ੍ਹਾਂ ਆਪਾਂ ਘਰੇ ਗੱਲਬਾਤ ਕਰਦੇ ਹੁੰਦੇ। ਮੈਨੂੰ ਕੋਈ ਐਡੀ ਉਹ 'ਚ ਗੱਲ ਨਹੀਂ ਲੱਗੀ। ਤੁਸੀਂ ਐਂ ਛੋਟੀ ਜਿਹੀ ਗੱਲ ਨੂੰ ਇੱਦਾਂ ਨਾ ਖਿੱਚਿਆ ਕਰੋ, ਤੇ ਸਾਰੇ ਘਰਾਂ ਦੇ ਵਿੱਚ ਹੀ ਇੱਦਾਂ ਚੱਲਦਾ ਹੁੰਦਾ। ਬਸ ਤੁਸੀਂ ਵਲੌਗ ਵਾਲੀ ਗੱਲ ਨੂੰ ਫੜ ਲੈਂਦੇ ਹੋ, ਹੋਰ ਕੁਛ ਨਹੀਂ ਹੈਗਾ। ਹੁੰਦਾ ਸਭ ਦੇ ਘਰਾਂ 'ਚ ਹੀ ਇੱਦਾਂ ਹੀ ਹੁੰਦਾ। ਇਹ ਨੈਚੁਰਲ ਵੇ ਆਫ ਟਾਕਿੰਗ ਹੁੰਦਾ ਆਪਣਾ, ਇਹਦੇ ਵਿੱਚ ਕੋਈ ਫੋਰਮੈਲਿਟੀ ਨਹੀਂ ਹੈਗੀ।
ਇਹ ਰਿਸ਼ਤੇ ਹੀ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ 'ਚ ਕੋਈ ਫਾਰਮੈਲਿਟੀ ਨਹੀਂ ਹੁੰਦੀ, ਕੋਈ ਗੁੱਸਾ ਨਹੀਂ ਹੁੰਦਾ, ਕੋਈ ਗਿਲਾ ਨਹੀਂ ਹੁੰਦਾ, ਇਹਨਾਂ 'ਚ ਪਿਆਰ ਬਹੁਤ ਹੁੰਦਾ ਹੈ। ਉਹ ਪਿਆਰ ਹੋਣ ਕਰਕੇ ਨਾਲ ਨਾਲ ਇਹੋ ਜਿਹਾ ਕੁਛ ਵੀ ਸਾਰਾ ਕੁਛ ਹੀ ਹੁੰਦਾ ਇਹਦੇ ਵਿੱਚ। ਤੇ ਜਿਹੜਾ ਰੁੱਖਾਪਣ ਹੁੰਦਾ ਉਹਦੇ ਵਿੱਚ ਵੀ ਪਿਆਰ ਹੀ ਹੁੰਦਾ। ਇਹ ਆਪਾਂ ਗੁਆਂਢੀਆਂ ਨੂੰ ਥੋੜ੍ਹੀ ਐਂ ਬੋਲਦੇ ਹੁੰਦੇ ਹਾਂ, ਆਪਣਿਆਂ ਨੂੰ ਹੀ ਬੋਲਦੇ ਹਾਂ ਨਾ। ਸੋ ਇਹਨੂੰ ਬਾਹਲੀ ਲੰਬੀ ਖਿੱਚਣ ਦੀ ਲੋੜ ਨਹੀਂ ਹੁੰਦੀ ਇਸ ਤਰ੍ਹਾਂ ਦੀਆਂ ਗੱਲਾਂ ਨੂੰ। ਤੁਸੀਂ ਇਹਨੂੰ ਥੋੜ੍ਹਾ ਜਿਹਾ ਸਹਿਜੇ ਹੀ ਲੈ ਲਿਆ ਕਰੋ, ਇੰਨਾ ਸੀਰੀਅਸਲੀ ਨਾ ਲਿਆ ਕਰੋ, ਠੀਕ ਹੈ ਜੀ। ਮੇਰਾ ਕੋਈ ਇੱਦਾਂ ਦੀ ਮਨਸ਼ਾ ਨਹੀਂ ਸੀਗੀ, ਮੈਂ ਬੀਬੀ ਦੀ ਇਨਸਲਟ ਥੋੜ੍ਹੀ ਕਰੂੰਗੀ। ਤੇ ਇੰਨਾ ਕੁ ਤਾਂ ਹੁਣ ਸਾਨੂੰ ਵੀ ਪਤਾ ਹੀ ਹੈ, ਅਸੀਂ ਐਂ ਬੁੱਧੂ ਥੋੜ੍ਹੀ ਫਿਰਦੇ ਹਾਂ। ਤੇ ਇਸ ਤਰ੍ਹਾਂ ਦੀਆਂ ਗੱਲਾਂ ਨੂੰ ਤੁਸੀਂ ਪਲੀਜ਼ ਇੰਨਾ ਨਾ ਖਿੱਚਿਆ ਕਰੋ, ਇਹਨੂੰ ਐਡੀ ਸੀਰੀਅਸਲੀ ਨਾ ਲਿਆ ਕਰੋ। ਤੇ ਮੈਨੂੰ ਜ਼ਰੂਰਤ ਪੈ ਗਈ ਗੱਲ ਕਰਨ ਦੀ, ਤੇ ਚਲੋ ਆਪਾਂ ਹੁਣ ਦੇਖ ਲਈਏ, ਆਪਾਂ ਆਪਦਾ ਕੰਮ ਵੀ ਸਾਂਭ ਲਈਏ।
ਦੀਦੀ ਧੂੰਆਂ
ਹੈਂ
ਧੂੰਆਂ
ਬਸ ਕਰਤਾ ਕੰਮ ਮੈਂ ਆਪਦਾ।
ਆ ਨਹੀਂ ਛੱਡਿਆ ਨਾ।
ਹਾਂ, ਇਹਦੀ ਆਵਾਜ਼ ਬਾਹਲੀ ਆਉਂਦੀ ਆ, ਫਿਰ ਮੈਂ ਤਾਂ ਨਹੀਂ ਛੱਡਦੀ ਹੁੰਦੀ।
ਕਰਤਾ ਬੰਦ ਦੀਦੀ ਕਿ ਬਣਾ ਲਾ ਬਸ ਹੁਣ। ਜੇ ਘੁਲਜੂਗਾ ਧੂੰਆਂ ਜਿਹਾ।
ਬਸ ਮੇਰਾ ਤਾਂ ਮਾੜਾ ਜਿਹਾ ਹੀ ਰਹਿ ਗਿਆ। ਲਓ ਜੀ, ਇੱਧਰ ਆਪਣਾ ਚੱਲ ਰਿਹਾ ਕੰਮ, ਤੇ ਆਪਾਂ ਉਨੀ ਦੇਰ ਦੇ ਵਿੱਚ ਇੱਧਰ ਨਮਕ ਮਿਰਚ ਪਾ ਦਿੰਨੇ ਹਾਂ। ਟੇਸਟ ਦੇ ਅਕੋਰਡਿੰਗਲੀ ਪਾ ਦਾਂਗੇ, ਜਿੰਨਾ ਤੁਹਾਡਾ ਟੇਸਟ ਹੈਗਾ ਓਨਾ ਪਾ ਲਿਓ, ਬਹੁਤ ਜ਼ਿਆਦਾ ਨਾ ਪਾਇਓ, ਕੋਈ ਫਾਇਦਾ ਨਹੀਂ ਹੁੰਦਾ ਜ਼ਿਆਦਾ ਨਮਕ ਮਿਰਚ ਦਾ, ਇਸ ਲਈ ਤੁਸੀਂ ਘੱਟ ਤੋਂ ਘੱਟ ਹੀ ਰੱਖਿਓ। ਤੇ ਹਲਦੀ ਆਪਾਂ ਨਹੀਂ ਪਾਉਂਦੇ ਹੈਗੇ। ਲਓ, ਨਾਲ ਦੀ ਨਾਲ ਹੀ ਚੱਲਦਾ ਕੰਮ ਸਾਰਾ, ਫਿਰ ਬਹੁਤ ਜ਼ਿਆਦਾ ਟਾਈਮ ਲੱਗ ਜੂਗਾ ਨਹੀਂ ਤਾਂ। ਲਓ ਜੀ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਇਸ ਤਰ੍ਹਾਂ ਦਾ ਬਣਿਆ ਹੋਇਆ ਆਪਣਾ ਇਹ। ਨਮਕ ਤੇ ਮਿਰਚ ਮੈਂ ਪਾਤਾ, ਤੇ ਹੁਣ ਮੈਂ ਇਹਦੇ ਵਿੱਚ ਨਾ ਟੋਮੈਟੋ ਸੌਸ ਪਾਉਂਗੀ। ਬੱਚੇ ਵੀ ਖੁਸ਼ ਹੋ ਕੇ ਖਾਂਦੇ ਨੇ ਟੋਮੈਟੋ ਸੌਸ, ਤੇ ਇਹਦਾ ਟੇਸਟ ਵੀ ਬਹੁਤ ਸੋਹਣਾ ਆਉਂਦਾ ਫਿਰ। ਲਓ ਜੀ, ਬਹੁਤ ਸੋਹਣਾ ਕਲਰ ਆ ਗਿਆ। ਲਓ, ਬੜਾ ਹੀ ਸੋਹਣਾ ਜਿਹਾ ਮਸਾਲਾ ਬਣ ਗਿਆ। ਤੇ ਇਹਨੂੰ ਗੈਸ ਨੂੰ ਕਰ ਦਿੰਦੇ ਆ ਬੰਦ। ਮੈਂ ਹੁਣ ਇਸ ਗੈਸ ਤੇ ਆਪਾਂ ਚਾਹ ਚੂ ਧਰਾਂਗੇ, ਸੰਦੀਪ ਧਰੂਗੀ, ਮੈਂ ਤਾਂ ਕਿਹੜੀ ਚਾਹ ਧਰਨੀ ਆ, ਮੈਂ ਤਾਂ ਵਿਚਾਰੀ ਨੂੰ ਖਲਾਰਾ ਹੀ ਪਾ ਕੇ ਰੱਖਤਾ। ਬਸ ਸੰਦੀਪ, ਹੋ ਗਿਆ ਮੇਰਾ ਕੰਮ, ਤੇ ਤੂੰ ਆਪਦਾ ਕਰ ਲਾ ਹੁਣ, ਚਾਹ ਬਣਾ ਲਾ ਬਸ। ਲਓ ਜੀ, ਆਪਣੇ ਇਹ ਵਾਲੇ ਆਹ ਚੀਜ਼ਾਂ ਨੇ ਜਿਹੜੀਆਂ ਉਹ ਰੈਡੀ ਹੋ ਗਈਆਂ ਨੇ, ਛੋਟੀ ਛੋਟੀਆਂ ਆਹ ਪੂੜੇ ਜਿਹੇ ਨਿੱਕੇ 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 ਨਿੱਕੇ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਇਹਦੇ 'ਚ ਪਾ ਦਿਆਂਗੇ।
ਲਓ ਜੀ, ਥੋੜੀ ਦੇਰ ਇਹਨੂੰ ਸੇਕ ਲਵਾ ਲਈਏ, ਦੋ ਮਿੰਟ ਇਹਨੂੰ ਇਦਾਂ ਹੀ ਰੱਖ ਦਾਂਗੇ ਆਪਾਂ ਤੇ ਪੋਲਾ ਹੋ ਜਾਊਗਾ ਇਹ, ਜਮੀ ਸੌਫਟ ਹੋ ਜਾਣਗੇ। ਫਿਰ ਆਪਾਂ ਦੇਖਦੇ ਹਾਂ, ਖਾਂਦੇ ਹਾਂ ਆਪਾਂ। ਲਓ ਜੀ, ਹੋ ਗਏ ਪੰਜ ਕੁ ਮਿੰਟ ਇਹਨਾਂ ਨੂੰ ਪਿਆ ਨੂੰ ਤੇ ਗੈਸ ਆਪਾਂ ਕਰਤੀ ਬੰਦ। ਹੁਣ ਮੈਂ ਇੱਧਰ ਕਰਕੇ ਦਿਖਾਉਣੀ ਆ। ਲਓ ਜੀ, ਹੁਣ ਤੁਸੀਂ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਇਸ ਤਰ੍ਹਾਂ ਦਾ ਬਣ ਕੇ ਰੈਡੀ ਹੋਇਆ ਤੇ ਬੱਚਿਆਂ ਨੇ ਬੜੇ ਸ਼ੌਕ ਨਾਲ ਖਾਣਾ ਇਹਨੂੰ। ਲਓ ਜੀ, ਇਹਨੂੰ ਖਾਣ ਦਾ ਤਰੀਕਾ ਦੇਖੋ ਤੁਸੀਂ ਕਿੰਨਾ ਸੌਖਾ। ਬੱਚਿਆਂ ਨੂੰ ਆਹ ਫੋਕ ਫੜਾਓ ਤੇ ਇਹਨੂੰ ਇਸ ਤਰੀਕੇ ਨਾਲ ਉਹਨਾਂ ਨੇ ਆਰਾਮ ਨਾਲ ਖਾ ਲੈਣਾ। ਠੀਕ ਹੈ ਜੀ, ਮੈਂ ਤੁਹਾਨੂੰ ਸਾਹਮਣੇ ਖਾ ਕੇ ਤਾਂ ਨਹੀਂ ਦਿਖਾਉਂਦੀ ਹੈਗੀ ਤੇ ਪਰ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਖਾ ਲੈਣਾ ਬੱਚਿਆਂ ਨੇ। ਤੁਸੀਂ ਚਾਹ ਨਾਲ ਵੀ ਗੈਸਟ ਆਉਂਦੇ ਆ ਤਾਂ ਉਹਨਾਂ ਨੂੰ ਇਹ ਬਣਾ ਕੇ ਦਿੰਦੇ ਹੋ ਤੇ ਬਹੁਤ ਵਧੀਆ ਬਣਦੀ ਹੈ ਜੀ, ਬਹੁਤ ਵਧੀਆ ਚੀਜ਼ ਹੈ। ਤੁਸੀਂ ਪਲੀਜ਼ ਜ਼ਰੂਰ ਟਰਾਈ ਕਰਿਓ, ਆਪਣੇ ਬੱਚਿਆਂ ਲਈ ਵੀ ਟਰਾਈ ਕਰਿਓ ਤੇ ਜੇ ਕਦੇ ਗੈਸਟ ਆਉਂਦੇ ਨੇ ਉਹਨਾਂ ਲਈ ਵੀ ਟਰਾਈ ਕਰਿਓ। ਠੀਕ ਹੈ ਜੀ। ਸੋ ਇਹ ਮੈਨੂੰ ਲੱਗਦਾ ਕਿ ਤੁਹਾਨੂੰ ਮੇਰੀ ਰੈਸਪੀ ਹੈ ਜਿਹੜੀ ਉਹ ਜ਼ਰੂਰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਇਸ ਤਰ੍ਹਾਂ ਦੀਆਂ ਵੀਡੀਓਜ਼ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੈਂ ਹੁਣ ਖਾਣੀ ਆ ਜੀ, ਤੇ ਜਦੋਂ ਤੁਸੀਂ ਬਣਾਓਗੇ ਤੁਸੀਂ ਇਹ ਦੱਸ ਸਕਦੇ ਆ ਖਾ ਕੇ। ਮੈਂ ਤਾਂ ਹੁਣ ਖਾਊਂਗੀ ਤੇ ਮੈਨੂੰ ਪਤਾ ਹੈ ਵੀ ਟੇਸਟੀ ਹੈ, ਕਿਉਂਕਿ ਮੈਂ ਤਾਂ ਪਹਿਲਾਂ ਵੀ ਖਾਇਆ, ਮੈਂ ਕੋਈ ਫਸਟ ਟਾਈਮ ਨਹੀਂ ਖਾ ਰਹੀ। ਪਰ ਤੁਸੀਂ ਇਹ ਜ਼ਰੂਰ ਬਣਾਇਓ, ਜੇ ਨਹੀਂ ਬਣਾਇਆ ਤਾਂ ਜ਼ਰੂਰ ਬਣਾਇਓ। ਜਿਹੜੀਆਂ ਭੈਣਾਂ ਨੇ ਬਣਾਇਆ ਉਹ ਦੱਸਿਓ ਕਿ ਤੁਸੀਂ ਬਣਾਇਆ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਠੀਕ ਹੈ ਜੀ, ਚਲੋ ਠੀਕ ਹੈ ਜੀ, ਫਿਰ ਮਿਲਦੇ ਆਪਾਂ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।